ਨਹੀਂ ਨਹੀਂ, ਉਹ ਸੱਜਣ ਅੰਕਲ ਦਾ ਵੱਡਾ ਮੁੰਡਾ ਆ, ਉਹ ਮੂਹਰੇ ਬਹਿ ਜਾਊਗਾ।
ਬਿਨ ਆਪਣੇ ਕੋਈ ਨ ਜਾਣੇ, ਬਿਨ ਆਪਣੇ ਕੋਈ ਨ ਜਾਣੇ, ਕਿਆ ਕਹੀਐ।
ਚਾਹ ਲੈ ਕੇ।
ਗੁਰ ਸ਼ਬਦੀ ਰਸ ਸੁਣ ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਸੁਣ
ਸੰਤ
ਗਰਬ ਨਹੀਂ ਆਇਓ, ਫਿਰ ਸੰਕਟ ਜੂਨ ਗਰਭ ਨਹੀਂ ਆਇਓ। ਜਪਿਓ ਜਪਿਓ ਜਿਨ ਅਰਜਨ ਦੇਵ ਗੁਰੂ, ਸੰਕਟ ਜੂਨ ਗਰਭ ਨਹੀਂ ਆਇਓ, ਸੰਕਟ ਜੂਨ ਗਰਭ ਨਹੀਂ ਆਇਓ। ਜਪਿਓ ਦੇਵ ਗੁਰੂ, ਸੰਕਟ ਜੂਨ ਗਰਭ ਨਹੀਂ ਆਇਓ।
ਦੋਵੇਂ ਬੰਨੇ ਦਾ ਵਰਤਾਵੇ ਜੱਟ ਕੇ ਦੋਵੇਂ ਬੰਨੇ ਦੋਵੇਂ ਬੰਨੇ ਵਾਰ ਚਾਹੀਦਾ।
ਸਤਿਗੁਰੂ ਪਿਆਰਾ ਮੇਰੇ ਨਾਲ ਹੈ, ਸਤਿਗੁਰੂ ਪਿਆਰਾ ਮੇਰੇ ਨਾਲ ਹੈ। ਜਿੱਥੇ ਮਿਲੇ ਸਵਾਰੀ, ਸਤਿਗੁਰੂ ਪਿਆਰਾ ਮੇਰੇ ਨਾਲ ਹੈ, ਨਾਲ ਹੈ। ਜਿੱਥੇ ਜਿੱਥੇ ਮੈਨੂੰ ਲੈ ਕਿੱਥੇ ਕਿੱਥੇ ਮੈਨੂੰ ਲੈ ਛੁਡਾਈ।
ਪ੍ਰਭ ਸਿਉ ਮਨ ਲੀਨਾ, ਪ੍ਰਭ ਸਿਉ ਹਮ ਬਾਰਕ ਤੇਰੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਈ ਨ ਜਾਣੈ ਤੁਮਰਾ ਅੰਤ, ਕੋਈ ਨਾ ਉੱਚੇ ਤੇ ਉੱਚਾ ਭਗਵੰਤ, ਸਗਲ ਸਮਗਰੀ ਤੁਮਰੈ ਸੁੰਦਰ ਭਾਰੀ, ਸਗਲ ਸਮਗਰੀ ਤੁਮਰੈ ਸੁੰਦਰ ਸਗਲ ਦਾਸ ਨਾਨਕ ਸੁਣ ਸੋ।
ਜੀ ਜੀ ਮਾੜਾ ਮਾੜਾ ਸਾਈਡ ਹੋ ਜਿਓ। ਰੱਖ ਲੇਵੋ ਕਲ ਕੇ ਤੇਰੇ, ਰੱਖ ਲੇਵੋ ਕਲ ਕੇ, ਰੱਖ ਲੇਵੋ ਕਲ ਕੇ ਤੇਰੇ, ਰੱਖ ਲੇਵੋ ਕਲ ਕੇ। ਇੱਕ ਬੇਨਤੀ ਸੁਣਨਾ ਪਿਆਰੇ, ਸੁਣਨਾ ਪਿਆਰੇ, ਇੱਕ ਬੇਨਤੀ, ਇੱਕ ਬੇਨਤੀ। ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਨਿਜ ਘਰ ਵਸੇੜਾ।
ਪਤਾ ਜੀ ਸਾਹਿਬ।
ਖਿੱਚ ਕੇ ਰੱਖ ਬੀਬੀ, ਖਿੱਚ ਕੇ ਰੱਖ, ਪਿੱਛੇ ਰਹਿ ਥੋੜਾ ਜਿਹਾ।
ਅਰਜਨ ਅਰਜਨ ਦੇਵ ਗੁਰੂ ਕਟ ਜੋਨ ਗਰਭ ਨਾਇਆ।
ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਸੋਭਨੀਕ ਪਰਮ ਸਨਮਾਨ ਯੋਗ ਗੁਰੂ ਰੂਪ ਗੁਰੂ ਸਵਾਰੇ ਗੁਰੂ ਖਾਲਸਾ ਸਾਧ ਸੰਗਤ ਜੀਓ। ਸਾਧ ਸਾਧ ਸੰਗ ਜਾਣੀ ਗੁਰ ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ ਵਿਟੋ ਕੁਰਬਾਨੀ। ਜੁਗੋ ਯੁਗ ਅਟਲ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਜੀ ਦਾਨ ਦੇ ਦਾਤੇ।
ਉਹਦਾ ਸਿਦਕ ਪੱਕਾ ਹੋਵੇਗਾ, ਉਹਦਾ ਅੰਦਰ ਜਿਹੜਾ ਹੈ ਉਹ ਸਾਫ਼ ਹੋ ਜਾਏਗਾ, ਉਹਨੂੰ ਗਿਆਨ ਹੋ ਜਾਏਗਾ, ਉਹਨੂੰ ਸੋਝੀ ਆ ਜਾਏਗੀ, ਉਹਨੂੰ ਕੋਈ ਵਰਗਲਾ ਨਹੀਂ ਸਕੇਗਾ, ਉਹ ਆਪਣੇ ਸਟੈਂਡ ਦੇ ਉੱਤੇ ਪੂਰਾ ਪਰਪੱਕ ਰਹੇਗਾ। ਤੇ ਜੇ ਆਪਾਂ ਉਹਨੂੰ ਬੱਚੇ ਨੂੰ ਕਹਿ ਦੇਣਾ।
ਪ੍ਰਸਾਦ ਤੇਰੀ ਬਚ ਰਹੈ, ਪ੍ਰਸਾਦ ਸਦਾ ਸਦਾ ਕਰਿਆਣ,
ਜੈ ਪ੍ਰਸਾਦ ਕੇ ਸਮਾਨ,
ਜਿਸਕਾ ਬੋਲ ਹੈ ਅਮਰ ਲਗਾ, ਜੇ ਪ੍ਰਸਾਦ ਧਰਮ ਕਾ ਜਲ ਹੈ, ਜੇ ਪ੍ਰਸਾਦ ਅੰਮ੍ਰਿਤ ਪਾਵ ਹੈ, ਐਸਾ ਭਗਤਾ ਕਾਮ ਦਾ ਲਾਗੋ, ਜੇ ਪ੍ਰਸਾਦ ਤੂੰ ਕਰੋ ਸੰਸਾਰ, ਜੇ ਪ੍ਰਸਾਦ ਤੇਰਾ ਕਰਦਾ, ਜੇ ਪ੍ਰਸਾਦ ਤੇਰੀ ਕਾਜ ਬੋਲੇ, ਜੇ ਪ੍ਰਸਾਦ ਤੂੰ ਬਾਬਾ
ਜੈ ਪ੍ਰਸਾਦ ਸਹਿਜੇ ਵਸੈ, ਜੈ ਪ੍ਰਸਾਦ ਪੁਨਰ ਮਰੈ, ਜੈ ਪ੍ਰਸਾਦ ਸਹਿ ਸਮਾਵੇ, ਪ੍ਰਸਾਦ ਨਾਨਕ ਮਾਂ ਜਾਗੋ, ਤੇਰੀ ਕੋ ਮੂਲ ਨਾ ਮਨਾ ਵਿਸਾਰ, ਜੇ ਮਨ ਮੋਹ ਤਾ ਕੋ ਜਾ, ਜੇ ਜਾਨ ਮਨ ਰਾਜ ਜੋਰੇ, ਜੇ ਮਨ ਮੇਰੇ ਉਪਰ ਤੇ ਦਾ, ਨਾਨਕ ਜਾ ਜਪੇ ਜਪ ਹੋਏ, ਆਪ ਗਵਾਏ ਸੋ ਮਤ ਲੁਕਾਓ, ਪ੍ਰਭੂ ਤੇ ਆਪੇ ਕਮਲ ਵਿਕਾਸ,
ਜੇ ਪ੍ਰਸਾਦ ਸਭ ਕੀ ਕਰਤ ਹੋਏ, ਆਪ ਬਾਤ ਕਾ ਸੁਣਾ, ਸਭ ਕੀ ਬਾਤੇ ਹੋ ਪਰਿਵਾਰ, ਸਭ ਸੁਖ ਸਭ ਬਸੇ ਮਨ ਹੋਏ, ਸਰਵ ਤੇਰੀ ਵੇ
ਸਭ ਤੇ ਆਪੇ ਮਨ ਹੋਏ, ਆਪੋ ਕ੍ਰਿਸ਼ਨ ਬਿਨੋ ਰਿਆ।
ਜੇ ਕਹ ਜੇ ਤਲਾਓ ਇਤ ਲਗਹਿ ਹਰ ਨਾਥ।
ਨਾਨਕ
ਨਾਨਕ ਜਿਨ ਕੈ ਕਛੂ ਨ ਹੋਤ, ਜਿਤ ਚਿਤ ਲਾਓ ਇਤ ਲਗਹਿ ਹਰ ਨਾਥ।
ਨਾਨਕ ਇਨ ਕੈ ਕਛੂ ਨ ਹੋਤ।
ਬਲੋ ਅਗਮ ਅਗਾਧ ਪਾਰ ਬ੍ਰਹਮ ਸੋਏ,
ਜੋ ਜੋ ਕਹੈ ਸੋ ਮੁਕਤ ਹੋਏ।
ਗੁਰਮੁਖੀ ਦਾਨ ਨਾਨਕ ਬਿਨਵੰਤਾ,
ਆਦ ਜਨਾ ਕੀ ਅਚਰਜ ਕਥਾ,
ਅਗਮ ਅਗਾਧ ਪਾਰ ਬ੍ਰਹਮ ਸੋਏ।
ਜਾਏ।
ਦਸ ਇੱਕ ਕਾਨੂੰ ਕੋਟ ਬਣਾਵੇ।
ਪਾਸੇ ਪਾਵੈ। ਏਕ ਮਹੀਨਾ ਦੇ ਦਸ ਨੇ ਹਿੱਲੇ।
ਮੂਰਖ ਕੋ ਕਾਨ ਕਰੇ।
ਸਗਲ ਜਨਾਰੀ ਜਾਵਾ।
ਕੋ ਕੀਜੇ ਸਭ ਸਾਰਾ।
ਜਗ ਮਨ ਲਾਗਾ ਆਪਣਾ ਮੀਠਾ।
ਸਹਿ ਸੁਖ ਕਾਹੋ ਮਨ ਉਠਾ।
ਜਿਸਨੇ ਆਪਣਾ ਹੁਕਮ ਬਣਾਇਆ।
ਕੋ ਨਾਨਕ ਤੇ ਪਾਇਆ।
ਬਸ ਖਾਇਆ ਆਪਣੀ ਤੇਰਾ।
ਆਪ ਕੀ ਫਤਿਹ ਅਨੁਸਾਰ।
ਆਪਣੀ ਮਾਨ ਪਾਉ ਜਾਣੇ।
ਜਨੀ ਮਨ ਰੋਸ ਕਰੇ।
ਆਪਣੀ ਬਰਦੀ ਦਾ ਆਪ ਹੀ ਬੋਲੇ।
ਹਰ ਕਾ ਵਿਸ਼ਵਾਸ ਨਾ ਹੋਵੇ।
ਦੂਜੀ ਬਸ ਆਗਾ ਰਾਖੈ।
ਕੀ ਆਗਿਆ ਮਾਨੇ ਨਾ ਦੇ।
ਉੱਤੇ ਜੋ ਕੋਈ ਬਣੇ ਨਿਆਇ।
ਨਾਨਕ ਸਾਹਿਬ ਸਦਾ ਦਿਆਲ।
ਆਪਣੀ ਪਾਲ ਮਾਇਆ ਕੇ।
ਸਤਰ ਹੋਵੈ ਨਾ ਮਿਲੇ।
ਜੋ ਕੀ ਖਾਇਆ ਤੁਮ ਲਗਾਇਆ।
ਉਹ ਕਿਸੇ ਨੂੰ ਪਸਾਵੇ।
ਜੋ ਕਿਸਾ ਤੁਮ ਜਾਣਦਾ।
ਆਪਣੇ ਉਤੇ ਅੰਧ
ਜਾਉ ਤੁਮ ਤੁਮ ਲਾਵੇ ਨਹੀਂ।
ਆਖੋ ਆਪਣਾ ਵੇਖੇ।
ਮਨ ਹਰ ਕੇ ਅੰਗੀ ਦੀ ਝੁਲਾਈ।
ਪਰ ਕਰਤਾ ਨਾਨਕ ਆਪ ਲਗਾਈ।
ਆਪਾਂ ਇਹ ਗੱਲ ਸਮਝਾਉਣੀ ਹੈ, ਦੱਸਣੀ ਹੈ ਕਿ ਛਬੀਲ ਦਾ ਮਤਲਬ ਕੀ ਹੈ, ਕਿਹੜੀ ਛਬੀਲ ਹੈ, ਦਾ ਅਰਥ ਕੀ ਹੈ, ਇਹ ਸਮਝਾਉਣਾ ਹੈ ਕਿ ਕਿਵੇਂ ਗੁਰੂ ਅਰਜਨ ਦੇਵ ਜੀ ਨੇ ਸਾਰੇ ਜਗਤ ਦੇ ਤਸੀਹੇ ਆਪਣੇ ਤੇ ਲੈ ਲੈ ਦੁੱਖ ਕਲੇਸ਼ ਤੇ ਆਪਣੇ ਅੰਦਰ ਦੀ ਠੰਡਕ ਤੇ ਨਿਸਤਾਰ ਸਾਰੇ ਜਗਤ ਵਿੱਚ ਵਰਤਾਈ।
ਆਓ ਚਲੀਏ।
ਉਹਦਾ ਪ੍ਰਤੀਕ ਹੈ ਇਹ ਛਬੀਲ। ਜੇ ਆਪਾਂ ਪੰਜ ਪੰਜ ਬੱਚਿਆਂ ਨੂੰ ਇਹ ਗੱਲ ਦੱਸੀਏ, ਇਹ ਗੱਲ ਸਮਝਾਈਏ, ਤੇ ਵਿਸ਼ੇਸ਼ ਕਰਕੇ ਬਹੁਤ ਬਹੁਤ ਐਸੀਆਂ ਭੈਣਾਂ, ਐਸੇ ਵੀਰ ਹੋਣਗੇ ਜਿਨ੍ਹਾਂ ਦਾ ਕੰਮ ਹੈ, ਜਿਨ੍ਹਾਂ ਦੀ ਡਿਊਟੀ ਹੈ, ਟੀਚਰ ਲਾਈਨ ਦੇ ਵਿੱਚ ਨੇ, ਜਿਹੜੇ ਟੀਚਿੰਗ ਲਾਈਨ ਦੇ ਵਿੱਚ ਨੇ, ਉਹਨਾਂ ਨੂੰ ਤਾਂ ਜ਼ਰੂਰ ਹੀ ਜ਼ਰੂਰ ਹੀ ਇਸ ਗੱਲ ਦੇ ਉੱਤੇ ਜਿਹੜਾ ਡਿਊਟੀ ਜਿਹੜੀ ਹੈ ਨਿਭਾਉਣੀ ਚਾਹੀਦੀ ਹੈ ਕਿ ਜਿੱਥੇ ਆਪ ਜੀ ਪੜ੍ਹਾਉਂਦੇ ਹੋ, ਭਾਵੇਂ ਕੋਈ ਸਕੂਲ ਵਿੱਚ ਪੜ੍ਹਾਉਂਦੇ ਹੋ, ਕਾਲਜ ਵਿੱਚ ਪੜ੍ਹਾਉਂਦੇ ਹੋ, ਭਾਵੇਂ ਆਪ।
ਮਹਿੰਗੇ ਤੁਸੀਂ ਆ, ਬਾਕੀ ਸਾਰੇ ਸਸਤੇ ਨੇ।
ਸਾਧ ਕੇ ਸੰਗ ਪਾਏ ਨਾਮ ਰਤਨ।
ਸਾਧ ਕੇ ਸੰਗ ਏਕ ਉੱਪਰ ਚੰਦਨ।
ਸਾਧ ਕੀ ਮਹਿਮਾ ਵਰਨ ਕੌਣ ਪਰਾਣੀ।
ਨਾਨਕ ਸਾਧ ਕੀ ਸੋਭਾ ਪ੍ਰਭ ਮਾਹਿ ਸਮਾਣੀ।
ਸਾਧ ਕੇ ਸੰਗ ਨ ਗੋਚਰ ਮਿਲੈ।
ਸਾਧ ਕੇ ਸੰਗ ਸਦਾ ਪਰਪੁਰੈ।
ਸਾਧ ਕੇ ਸੰਗ ਆਵਹਿ ਬਸ ਪੰਚੈ।
ਸਾਧ ਸੰਗ ਅੰਮ੍ਰਿਤ ਰਸ ਪੁੰਚ।
ਸਾਧ ਸੰਗ
ਸਾਧੂ ਹੈ ਸਭ ਹਜਰ ਸਹਾਇ।
ਸਾਧ ਕਾ ਸੰਗ ਬਸੈ ਥਾਨ ਊਚੈ।
ਸਾਧੂ ਹੈ ਸਭ ਮਹਿਲ ਪਹੁੰਚੈ।
ਸਾਧ ਕੇ ਸੰਗ ਚੜੈ ਸਭ ਧਰਮ।
ਸਾਧ ਕੇ ਸੰਗ ਕੇਵਲ ਪਾਰ ਬ੍ਰਹਮ।
ਸਾਧ ਕੇ ਸੰਗ ਪਾਏ ਨਾਮ ਨਿਧਾਨ।
ਨਾਨਕ ਸਾਧੂ ਕੈ ਕੁਰਬਾਨ।
ਸਾਧ ਕੇ ਸੰਗ ਸਭ ਕੁਲ ਉਧਾਰੈ।
ਸਾਧ ਸੰਗ ਸਾਜਨ ਨੀਕ ਪੁਟਕ ਨਿਸਤਾਰ।
ਨਿਮਲ ਹੋਏ ਪਰਗਾਸ।
ਜੈਸੇ ਸਭ ਉੱਪਰ ਆਕਾਸ਼।
ਗਿਆਨੀ ਗਿਆਨ ਸਿਮਰ ਗਗਨ ਸਮਾਨ।
ਗਿਆਨੀ ਕੈਸਾ ਅਪਮਾਨ।
ਗਿਆਨੀ ਰੂਪ ਦੇ ਉਚਾਰ।
ਆਪਣੇ ਆਪਣੇ ਰਸਤੇ ਵਿਚਾਰ।
ਗਿਆਨੀ ਤੇ ਡਰ ਭਏ।
ਨਾਨਕ ਪ੍ਰਭ ਆਪ
ਗਿਆਨੀ ਸਭ ਕੀ ਦੀਨਾ।
ਆਤ ਗਿਆਨੀ
ਬ੍ਰਹਮ ਗਿਆਨੀ ਕੀ ਸਭ ਉੱਪਰ ਮੈਂ ਬ੍ਰਹਮ ਗਿਆਨੀ ਸਦਾ ਸਮਦਰਸੀ।
ਗਿਆਨੀ ਕੇ ਅੰਧੇਰਾ ਨਾ ਭਇਆ, ਗਿਆਨੀ ਕੇ ਲਿਖ ਕਬਲ ਕਬਰ
ਬ੍ਰਹਮ ਗਿਆਨੀ ਮਨ ਤੇ ਮੁਕਤ।
ਚੱਲਦੇ ਜਾਓ, ਇੱਥੇ ਮੁੜ ਕੇ ਬੈਠੇ ਨਹੀਂ ਬਹਿ ਗਏ ਤੇ ਰਾਹ।
ਗਿਆਨੀ ਕੇ ਨਿਰਮਲ ਚਿੱਤਾ,
ਬ੍ਰਹਮ ਗਿਆਨੀ ਕਾ ਭੋਜਨ ਗਿਆਨ।
ਗਿਆਨੀ ਕਾ ਬ੍ਰਹਮ ਗਿਆਨ,
ਬ੍ਰਹਮ ਗਿਆਨੀ ਏਕ ਬਲਿਆਲ।
ਗਿਆਨੀ ਕਾ ਨਹੀਂ ਵਿਨਾਸ਼,
ਬ੍ਰਹਮ ਗਿਆਨੀ ਕੈ ਗਰੀਬੀ ਸਮਾਹ।
ਗਿਆਨੀ ਪਰਉਪਕਾਰ ਉਦਾਰ,
ਬ੍ਰਹਮ ਗਿਆਨੀ ਕੈ ਨਾਹੀ ਧੰਦਾ।
ਗਿਆਨੀ ਲੈ ਦਾਨ ਸਰੰਦਾ,
ਬ੍ਰਹਮ ਗਿਆਨੀ ਕੈ ਹੋਏ ਸੋ ਭਲਾ।
ਸੋ ਪਦ ਭਲਾ।
ਬ੍ਰਹਮ ਗਿਆਨੀ ਸੰਗ ਸਭ ਉਦਾਰ।